ਮਾਤਾ ਕੀ ਆਸੀਸ, ਮਾਤਾ ਕੀ ਆਸੀਸ।
ਆਸਟ੍ਰੇਲੀਆ 'ਚ ਮੇਨਲੀ ਕੀ ਕੰਮ ਹੁੰਦਾ ਵੀ ਜਦੋਂ ਕੁਦਰਤੀ ਆਫਤਾਂ ਹੁੰਦੀਆਂ, ਕੋਈ ਇਸ ਤਰ੍ਹਾਂ ਦੀ ਆ ਜਾਂਦੀ ਵੀ ਨੋਰਮਲ ਰੂਟੀਨ 'ਚ ਨਹੀਂ ਉੱਥੇ ਕੰਮ ਹੋ ਰਿਹਾ, ਵੀ ਜਦੋਂ ਕੋਈ ਫਲੱਡ ਆ ਗਏ ਜਾਂ ਕੋਈ ਅੱਗਾਂ ਉੱਗਾਂ ਲੱਗ ਗਈਆਂ, ਜਾਂ ਜਿਵੇਂ ਕੋਵਿਡ ਵੇਲੇ ਵੀ ਘਰੋਂ ਘਰੀ ਰਾਸ਼ਨ ਪਹੁੰਚਾਉਣ ਦੀ ਸੇਵਾ, ਬਾਹਰ ਨਹੀਂ ਸੀ ਲੋਕ ਆ ਸਕਦੇ। ਸੋ ਇਸ ਤਰ੍ਹਾਂ ਦੀਆਂ ਸੇਵਾਵਾਂ ਉੱਥੇ ਕੀਤੀਆਂ ਜਾਂਦੀਆਂ ਨੇ।
ਤੁਸੀਂ ਆਸਟ੍ਰੇਲੀਆ ਦੇ ਵਿੱਚ ਵੀ ਸੰਸਥਾ ਚਲਾ ਰਹੇ ਹੋ, ਬਹੁਤ ਸਾਰੇ ਜਿਹੜੇ ਲੋੜਵੰਦ ਨੇ ਉਹਨਾਂ ਦੀ ਮਦਦ ਕਰਦੇ ਹੋ।
ਹਾਂਜੀ।
ਕਿਵੇਂ ਉੱਥੋਂ ਦਾ ਐਕਸਪੀਰੀਅੰਸ ਹੈ? ਭਾਰਤ ਵਿੱਚ ਵੀ ਤੁਸੀਂ ਆਉਂਦੇ ਹੋ, Punjab ਆਉਂਦੇ ਹੋ, ਇੱਥੇ ਤਾਂ ਹਾਲਾਂਕਿ ਖੁੱਲ੍ਹਾ ਮਾਹੌਲ ਹੈ, ਉੱਥੇ ਕਿਸ ਤਰ੍ਹਾਂ ਦੀਆਂ ਕੋਈ ਚੁਣੌਤੀਆਂ ਦਾ ਸਾਹਮਣਾ ਤਾਂ ਨਹੀਂ ਕਰਨਾ ਪੈਂਦਾ? ਕਿਸ ਤਰ੍ਹਾਂ ਸੇਵਾ ਜਿਹੜੀ ਉਹ ਤੁਹਾਡੇ ਵੱਲੋਂ ਨਿਭਾਈ ਜਾਂਦੀ ਹੈ?
ਚੁਣੌਤੀਆਂ ਹੈਗੀਆਂ, ਭਾਈ ਸਾਹਿਬ ਕਹਿੰਦੇ ਹੁੰਦੇ ਜਿੰਨੇ ਵੱਡੇ ਸੰਘਰਸ਼ ਓਨੇ ਹੀ ਵੱਡੇ, ਸੋ ਇਹਨਾਂ ਦੇ ਮੁਕਾਬਲੇ ਤਾਂ ਕੁਛ ਨਹੀਂ।
ਸ਼ਾਨਦਾਰ ਸ਼ਾਨਦਾਰ ਰਿਜ਼ਲਟ ਇਹ ਕਹਿੰਦੇ ਹੁੰਦੇ ਆ ਨਾ ਵੀ ਜਿੰਨਾ ਕੁ ਵੱਡਾ ਤੁਹਾਡਾ ਡ੍ਰੀਮ ਹੋਊਗਾ ਨਾ, ਵੀ ਚੁਣੌਤੀਆਂ ਵੀ ਉਨੀਆਂ ਕੁ ਵੱਡੀਆਂ ਹੋਣਗੀਆਂ।
ਜੀ
ਪੈਸਾ, ਪਦਾਰਥ ਅਤੇ ਪਦਵੀਆਂ ਦੇ ਨਾਲ ਅਸੀਂ ਪ੍ਰਭਤਾ ਦੇ ਨਾਲ ਕਹਿ ਦਈਏ ਨਾ ਵੀ ਉਹਨੂੰ ਪੀਸ ਮਿਲ ਜੂਗੀ, ਪੀਸ ਉਹਦੀ ਮੁਥਾਜ ਨਹੀਂ ਹੈਗੀ।
ਜੀ।
ਇਹ ਅਕਸਰ ਹੀ ਗੱਲਾਂ ਕਰਦੇ ਹੁੰਦੇ ਵੀ ਸਮਾਜ ਨੂੰ ਕਿੱਦਾਂ ਸਟਰੋਂਗ ਬਣਾਇਆ ਜਾ ਸਕਦਾ, ਯੂਥ ਨੂੰ, ਕਿਉਂਕਿ ਸਟ੍ਰੈਸ ਰੇਟ ਵੱਧ ਰਿਹਾ। ਸਮੁੱਚੇ ਸਮਾਜ ਨੂੰ ਵੀ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਜੋ ਸਾਡੇ ਅੱਜ ਹਾਲਾਤ ਬਣੇ ਹੋਏ ਹੈ, ਵੀ ਇਹਦੇ ਪ੍ਰਤੀ ਸਾਡੀ ਸਾਰਿਆਂ ਦੀ ਨਾ ਇਹ ਗੱਲ ਸੇਵਾ ਦੀ ਨਹੀਂ, ਗੱਲ ਜ਼ਿੰਮੇਵਾਰੀ ਦੀ ਬਣਦੀ ਹੈ ਤੇ ਗੁਰੂ ਦੀਆਂ ਜੀਵਨੀਆਂ ਦੇ ਵਿੱਚੋਂ ਸਿੱਖ ਕੇ ਦੇਖੀਏ।
ਅੱਜ Prabh Asra ਵਿਖੇ ਧਾਰਮਿਕ ਸਮਾਗਮ ਕਰਵਾਏ ਗਏ, ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਗਏ, ਇਸ ਉਪਰੰਤ ਅਰਦਾਸ ਹੋਈ ਅਤੇ ਗੁਰੂ ਕਾ ਲੰਗਰ ਅਤੁੱਟ ਵਰਤਿਆ। ਸੋ ਸਾਡੇ ਨਾਲ Prabh Asra ਦੇ ਸੰਸਥਾਪਕ ਸਰਦਾਰ ਸ਼ਮਸ਼ੇਰ ਸਿੰਘ ਜੀ ਅਤੇ ਆਸਟ੍ਰੇਲੀਆ ਤੋਂ ਖਾਸ ਤੌਰ ਤੇ ਡਾਕਟਰ ਪਰਮਜੀਤ ਸਿੰਘ ਜੀ ਮੌਜੂਦ ਨੇ। ਪੂਰੀ ਗੱਲਬਾਤ ਕਰਾਂਗੇ, ਜਾਣਕਾਰੀ ਲਵਾਂਗੇ। ਸਰ, ਸਵਾਗਤ ਹੈ ਜੀ।
ਹਾਂਜੀ, ਬਹੁਤ ਮਿਹਰਬਾਨੀ। Punjab ਆ ਕੇ ਤਾਂ ਹਮੇਸ਼ਾ ਹੀ ਬਹੁਤ ਸੋਹਣਾ ਲੱਗਦਾ ਅਤੇ ਖਾਸ ਕਰਕੇ ਜਿਹੜਾ ਹੁਣ ਪਿਛਲੇ ਲਗਭਗ ਤੁਸੀਂ ਕਹੋ ਵੀ 12 ਕੁ ਸਾਲਾਂ ਤੋਂ ਭਾਈ ਸਾਹਿਬ ਦੀ ਆਸ਼ੀਰਵਾਦ ਨਾਲ ਜਿਹੜਾ ਤੁਸੀਂ ਚੈਰਿਟੀ ਦਾ ਨਾਮ ਮੈਂਸ਼ਨ ਕੀਤਾ ਵੀ Care One Care All Group ਸ਼ੁਰੂ ਕੀਤਾ ਗਿਆ ਸੀ, ਅਤੇ ਉਹ ਮਤਲਬ ਇੱਕ ਵੱਖਰੀ ਸੰਸਥਾ ਜਿਹੜੀਆਂ ਆਪਣੇ ਆਪਣੇ ਕੰਮ ਕਰਦੀ ਹੈ। ਪਰ ਅੱਜ ਦਾ ਜਿਹੜਾ ਸਪੈਸੀਫਿਕ ਪ੍ਰੋਗਰਾਮ ਸੀ ਉਹ ਭਾਈ ਸਾਹਿਬ ਦੇ ਇੱਥੇ ਹਰੇਕ ਸਾਲ ਹੀ ਆਉਂਦੇ ਹਾਂ ਵੈਸੇ ਤਾਂ, ਪਰ ਕੁਦਰਤੀ ਇਹੋ ਜਿਹਾ ਸਮਾਂ ਬੱਚਿਆਂ ਨਾਲ ਨਹੀਂ ਸੀ ਬਣ ਸਕਿਆ। ਸੋ ਇਸ ਵਾਰੀ ਇਹ ਜਿਹੜਾ ਸਮਝ ਲਓ ਵੀ ਲੋਹੜੀ ਦਾ ਸਮਾਂ, ਸਾਡਾ ਪੋਤਰਾ ਨਵਾਨ ਸਿੰਘ, ਅਤੇ ਉਹਦਾ ਚਲੋ ਇੱਕ ਬਹਾਨਾ ਬਣ ਗਿਆ।
ਸੋ ਇੱਥੇ ਆਉਣ ਦਾ ਪਲਾਨ ਤਾਂ ਸੀਗਾ ਹੀ, ਅਤੇ ਭਾਈ ਸਾਹਿਬ ਨਾਲ ਕੁਛ ਬਕਾਇਆ ਵੀ ਵੱਜਦਾ ਸੀ, ਸੇਵਾ ਕਰਨੀ ਸੀ। ਉਹ ਸੇਵਾ ਦੇ ਬਹਾਨੇ ਚਲੋ ਸਾਰੀ ਸੰਗਤ ਦੇ ਜਿੰਨੇ ਕੁ ਹੋ ਗਏ ਅਤੇ ਦਰਸ਼ਨ ਹੋ ਗਏ। ਸੋ ਬਹੁਤ ਵਧੀਆ ਲੱਗਿਆ। ਹਮੇਸ਼ਾ ਹੀ ਰਹਿੰਦਾ ਹੈ ਵੀ ਜੋ ਕੁਛ ਵੀ ਜਿਵੇਂ ਮਹਾਰਾਜ ਨੇ ਜਿੰਨੀ ਕੁ ਸੋਝੀ ਬਖਸ਼ੀ ਹੈ, ਜਿਵੇਂ ਭਾਈ ਸਾਹਿਬ ਗੱਲ ਕਰ ਰਹੇ ਸੀ ਮਨ ਬਚ ਕਰਮ ਵਾਲੀ, ਵੀ ਉਹਦੇ ਹਿਸਾਬ ਨਾਲ ਕੰਮ ਕੀਤਾ ਜਾਵੇ। ਅਤੇ ਉਹੀ ਛੋਟਾ ਜਿਹਾ ਉਪਰਾਲਾ ਇਹ ਸੀ ਵੀ ਭਾਈ ਸਾਹਿਬ ਦੇ ਹੁਕਮ ਦੇ ਜਿਹੜੀ ਸੇਵਾ ਮਤਲਬ ਇਹਨਾਂ ਨੇ ਲਾਈ ਅਤੇ ਉਹਨੂੰ ਮਹਾਰਾਜ ਨੇ ਨੇਪਰੇ ਚੜਾਇਆ। ਸੋ ਉਹਦੇ ਵਾਸਤੇ ਅੱਜ ਇਕੱਠੇ ਹੋਏ ਸੀ, ਬਹੁਤ ਵਧੀਆ ਲੱਗਿਆ। Thank you.
ਤੁਸੀਂ ਆਸਟ੍ਰੇਲੀਆ ਦੇ ਵਿੱਚ ਵੀ ਸੰਸਥਾ ਚਲਾ ਰਹੇ ਹੋ, ਬਹੁਤ ਸਾਰੇ ਜਿਹੜੇ ਲੋੜਵੰਦ ਨੇ ਉਹਨਾਂ ਦੀ ਮਦਦ ਕਰਦੇ ਹੋ।
ਹਾਂਜੀ।
ਕਿਵੇਂ ਉੱਥੋਂ ਦਾ ਐਕਸਪੀਰੀਅੰਸ ਹੈ? ਭਾਰਤ ਵਿੱਚ ਵੀ ਤੁਸੀਂ ਆਉਂਦੇ ਹੋ, Punjab ਆਉਂਦੇ ਹੋ, ਇੱਥੇ ਤਾਂ ਹਾਲਾਂਕਿ ਖੁੱਲ੍ਹਾ ਮਾਹੌਲ ਹੈ, ਉੱਥੇ ਕਿਸ ਤਰ੍ਹਾਂ ਦੀਆਂ ਕੋਈ ਚੁਣੌਤੀਆਂ ਦਾ ਸਾਹਮਣਾ ਤਾਂ ਨਹੀਂ ਕਰਨਾ ਪੈਂਦਾ? ਕਿਸ ਤਰ੍ਹਾਂ ਸੇਵਾ ਜਿਹੜੀ ਉਹ ਤੁਹਾਡੇ ਵੱਲੋਂ ਨਿਭਾਈ ਜਾਂਦੀ ਹੈ?
ਉੱਥੇ ਨਾ ਜਿਹੜੀ ਅਸੀਂ ਸੰਸਥਾ ਐਕਚੁਅਲੀ ਰਜਿਸਟਰ ਕਰਾਈ, Care One Care All Group, ਕੰਮ ਤਾਂ ਦੇਖੋ ਇਹ ਮੇਰਾ ਖਿਆਲ ਹੈ ਭਾਈ ਸਾਹਿਬ ਦਾ ਵੀ ਇਹ ਸ਼ੁਰੂ ਤੋਂ ਹੀ ਹੋਣਾ ਹੈ, ਸੁਭਾਅ ਹੋਣਾ ਹੈ। ਸੋ ਮੇਰਾ ਵੀ ਸੁਭਾਅ ਸੀ, ਜਿਵੇਂ ਮੈਂ ਪਹਿਲਾਂ ਸ਼ੁਰੂ ਤੋਂ ਹੀ ਪੜ੍ਹਾਈ ਆਪਣੀ ਸਾਰੀ ਲਗਭਗ ਸਕਾਲਰਸ਼ਿਪ 'ਤੇ ਕੀਤੀ। ਅਸੀਂ ਆਪਣੇ ਪਿੰਡ ਜਿਵੇਂ ਕਹਿੰਦੇ ਵੀ ਆਪਣੇ ਪਿੰਡ ਪਿੰਡ ਦੇ ਲੈਵਲ 'ਤੇ ਕੰਮ ਕਰਨਾ ਚਾਹੀਦਾ। ਸੋ ਅਸੀਂ ਵੀ ਥੋੜ੍ਹਾ ਬਹੁਤਾ ਬੱਚਿਆਂ ਨੂੰ ਉਤਸ਼ਾਹਿਤ ਕਰਨ ਲਈ ਉੱਥੇ ਬੱਚਿਆਂ ਨੂੰ ਮੈਂ ਦਿੰਦੇ ਹੁੰਦੇ ਸੀ ਸਕਾਲਰਸ਼ਿਪ ਵਗੈਰਾ। ਅਤੇ ਉਹ ਤੋਂ ਕਰਦੇ ਕਰਾਉਂਦੇ ਫਿਰ 2014 'ਚ ਕੀ ਹੋਇਆ ਵੀ ਇਹ ਇੱਕ ਮਤਲਬ ਸਮਾਂ ਮਹਾਰਾਜ ਨੇ ਬਖਸ਼ਿਆ ਵੀ ਸੰਸਥਾ ਦੇ ਰੂਪ ਵਿੱਚ ਇਹ ਜਿਹੜੇ ਉਪਰਾਲੇ ਮਤਲਬ ਉੱਭਰ ਕੇ ਆਏ, ਜਿਹਦੇ ਨਾਲ ਫਿਰ ਇੱਥੋਂ ਭਾਈ ਸਾਹਿਬ ਤੋਂ ਹੀ ਸ਼ੁਰੂ ਕੀਤਾ Prabh Asra ਸੰਸਥਾ, ਅਤੇ ਚਾਰ ਸੰਸਥਾਵਾਂ ਸਾਡੇ ਨਾਲ ਹੋਰ ਸੀ। ਉਦੋਂ 2014 ਸਾਹਿਬਜ਼ਾਦਿਆਂ ਦੇ ਸ਼ਹੀਦੀ ਪੁਰਬ ਅਸੀਂ ਉੱਥੇ ਮਨਾਇਆ ਜਾ ਰਿਹਾ ਸੀ। ਫਤਿਹਗੜ੍ਹ ਸਾਹਿਬ ਜਾ ਕੇ ਇੱਕ ਛੋਟਾ ਜਿਹਾ ਫੰਕਸ਼ਨ ਕੀਤਾ ਅਤੇ ਇੱਕ ਟਾਈਟਲ ਬਣਾਇਆ ਸੀ, ਇੱਕ ਸ਼ਾਮ ਇਨਸਾਨੀਅਤ ਦੇ ਨਾਂ। ਅਤੇ ਉੱਥੋਂ ਫਿਰ ਚੱਲਦਾ ਸਫ਼ਰ ਹੁਣ ਦੇਖੋ ਪਰਮਾਤਮਾ ਦੇ ਓਟ ਆਸਰੇ ਨਾਲ ਭਾਈ ਸਾਹਿਬ ਦੀ ਅਤੇ ਇਹਨਾਂ ਤੋਂ ਸੁਝਾਅ ਟਾਈਮ ਟੂ ਟਾਈਮ ਲੈਂਦੇ ਰਹੀਦਾ। ਅਤੇ ਹੁਣ ਇੱਕ ਮਤਲਬ ਕਾਫੀ ਜ਼ਿਆਦਾ ਮਤਲਬ ਸਾਡੇ ਹਿਸਾਬ ਨਾਲ ਅਸੀਂ ਤਾਂ ਸੋਚਿਆ ਵੀ ਨਹੀਂ ਸੀ, ਬਹੁਤ ਵੱਡੀ ਸੇਵਾ ਮਤਲਬ ਗੁਰੂ ਮਹਾਰਾਜ ਇਸ ਸੰਸਥਾ ਤੋਂ ਲੈ ਰਹੇ ਨੇ। ਆਸਟ੍ਰੇਲੀਆ 'ਚ ਮੇਨਲੀ ਕੀ ਕੰਮ ਹੁੰਦਾ ਵੀ ਜਦੋਂ ਕੁਦਰਤੀ ਆਫਤਾਂ ਹੁੰਦੀਆਂ, ਕੋਈ ਇਸ ਤਰ੍ਹਾਂ ਦੀ ਆ ਜਾਂਦੀ ਵੀ ਨੋਰਮਲ ਰੂਟੀਨ 'ਚ ਨਹੀਂ ਉੱਥੇ ਕੰਮ ਹੋ ਰਿਹਾ, ਵੀ ਜਦੋਂ ਕੋਈ ਫਲੱਡ ਆ ਗਏ ਜਾਂ ਕੋਈ ਅੱਗਾਂ ਉੱਗਾਂ ਲੱਗ ਗਈਆਂ, ਜਾਂ ਜਿਵੇਂ ਕੋਵਿਡ ਵੇਲੇ ਵੀ ਘਰੋਂ ਘਰੀ ਰਾਸ਼ਨ ਪਹੁੰਚਾਉਣ ਦੀ ਸੇਵਾ, ਬਾਹਰ ਨਹੀਂ ਸੀ ਲੋਕ ਆ ਸਕਦੇ। ਸੋ ਇਸ ਤਰ੍ਹਾਂ ਦੀਆਂ ਸੇਵਾਵਾਂ ਉੱਥੇ ਕੀਤੀਆਂ ਜਾਂਦੀਆਂ ਨੇ। ਅਤੇ ਬਾਕੀ ਜਿਹੜੇ ਰੂਟੀਨ ਵਾਲੇ ਪ੍ਰੋਗਰਾਮ ਨੇ ਉਹ ਮਤਲਬ ਕਿ ਇੱਥੇ ਹੀ ਨੇ, ਇੰਡੀਆ 'ਚ ਕੀਤੇ ਜਾਂਦੇ ਨੇ। ਹਰੇਕ ਸਾਲ ਲਗਭਗ ਆਉਂਦੇ ਹਾਂ ਅਸੀਂ, 3-4 ਹਫ਼ਤੇ ਲਾਉਂਦੇ ਹਾਂ ਇੱਥੇ। ਅਤੇ ਇੱਥੇ ਫਿਰ ਬਕਾਇਦਾ ਜੇ ਹੁਣ ਤੁਹਾਡਾ ਸਬੱਬ ਮੇਰਾ ਖਿਆਲ ਬਣੂਗਾ ਐਤਕੀ, ਪਰਮਾਤਮਾ ਕਰੇ ਵੀ ਅਨੰਦਪੁਰ ਸਾਹਿਬ ਤੁਹਾਨੂੰ ਲੈ ਕੇ ਚੱਲਾਂਗੇ। 15 ਫਰਵਰੀ ਨੂੰ ਇੱਕ ਸਕਾਲਰਸ਼ਿਪ ਡਿਸਟਰੀਬਿਊਸ਼ਨ ਦਾ ਜਿਹ 'ਚ ਭਾਈ ਸਾਹਿਬ ਉੱਥੋਂ ਦੇ ਮੁੱਖ ਮਹਿਮਾਨ ਨੇ ਉਸ ਦਿਨ ਦੇ ਫੰਕਸ਼ਨ ਦੇ। ਅਤੇ ਉੱਥੇ ਬੱਚਿਆਂ ਵਾਸਤੇ ਇੱਕ ਉਪਰਾਲਾ ਕੀਤਾ ਸੀ ਵੀ ਸ਼ਹਿਰ 'ਚ ਜਿਹੜੇ ਬੱਚੇ ਨਾ ਕਾਗਜ਼ ਵਗੈਰਾ ਜਾਂ ਕੂੜਾ ਕਰਕਟ ਉਹਨਾਂ 'ਚੋਂ ਕਈ ਹੁੰਦੇ ਨੇ, ਉਹ ਚੋਰੀ ਕਰਨ ਦੀ ਵੀ ਆਦਤ ਪੈ ਜਾਂਦੀ ਹੈ। ਉਹਨਾਂ ਨੂੰ ਇੱਕ ਮੋੜਨ ਦਾ ਇੱਕ ਛੋਟਾ ਜਿਹਾ ਉਪਰਾਲਾ ਸੀ ਵੀ ਇੱਕ ਅਸੀਂ ਉਹਨੂੰ ਮਤਲਬ ਸਕੂਲ ਲੈਵਲ 'ਤੇ ਸ਼ੁਰੂ ਹੋ ਚੁੱਕਿਆ ਸੀ ਉਹ, ਸੋ ਉਹਦਾ ਐਕਸਪੀਰੀਅੰਸ ਵੀ ਸਾਡਾ ਬੜਾ ਵਧੀਆ ਰਿਹਾ। ਅਤੇ ਦੂਜਾ ਸਕੂਲ ਅਸੀਂ ਪਿਛਲੇ 18 ਤਰੀਕ ਨੂੰ ਕੀਰਤਪੁਰ ਸਾਹਿਬ, ਜਿੱਥੇ ਸਾਨੂੰ ਅਕਸਰ ਹੀ ਕੰਪਲੇਂਟ ਆਉਂਦੀ ਹੈ ਵੀ ਲੋਕ ਉੱਥੇ ਜਾਂਦੇ ਨੇ, ਜਿਵੇਂ ਆਪਾਂ ਜਾਂਦੇ ਹਾਂ ਕਿਸੇ ਦੀ ਮਰਗ ਹੋ ਗਿਆ ਫੁੱਲ ਪਾਉਣ ਜਾਂਦੇ ਹਾਂ, ਉੱਥੇ ਚੋਰੀਆਂ ਬਹੁਤ ਕਰਦੇ ਨੇ। ਉਹ ਚੋਰੀਆਂ ਫਿਰ ਆਹੀ ਕਾਰਨ ਅਸੀਂ ਦੇਖਿਆ ਵੀ ਪੁਲਿਸ ਵੀ ਜ਼ੋਰ ਲਾ ਹਟੀ, ਹੋਰ ਵੀ ਪ੍ਰਬੰਧ ਬਹੁਤ ਹੋ ਚੁੱਕੇ, ਪਰ ਉੱਥੇ ਉਹਦੇ ਹਿਸਾਬ ਨਾਲ ਵੀ ਉੱਥੇ ਐਜੂਕੇਸ਼ਨ ਬੱਚਿਆਂ ਨੂੰ ਪ੍ਰੋਵਾਈਡ, ਸੋ ਉਹਨੂੰ ਉੱਥੇ ਜਿਹੜੇ ਆਲੇ ਦੁਆਲੇ ਦੇ ਬੱਚੇ ਨੇ ਉਹਨਾਂ ਨੂੰ ਐਜੂਕੇਟ ਕਰਨ ਲਈ ਉਹ ਹੁਣ ਦੂਜਾ ਮਤਲਬ ਸਕੂਲ ਉੱਥੇ ਸ਼ੁਰੂ ਕੀਤਾ ਹੈ। ਇਸ ਤੋਂ ਇਲਾਵਾ ਉੱਥੇ ਫ੍ਰੀ ਟਿਊਸ਼ਨ ਸੈਂਟਰ ਹੈ, ਕੰਪਿਊਟਰ ਸੈਂਟਰ ਹੈ, ਲੜਕੀਆਂ ਦਾ ਸਿਲਾਈ ਕਢਾਈ ਦਾ ਕੋਰਸ ਚੱਲਦਾ ਰਹਿੰਦਾ 6-6 ਮਹੀਨੇ ਦਾ, ਜਿੰਨੇ ਬੱਚੇ ਪਾਸ ਆਊਟ ਹੁੰਦੇ ਨੇ ਫਿਰ ਉਹਨਾਂ ਨੂੰ ਬਕਾਇਦਾ ਸਿਲਾਈ ਮਸ਼ੀਨਾਂ ਦਿੱਤੀਆਂ ਜਾਂਦੀਆਂ ਨੇ। ਅਤੇ ਡਿਸਪੈਂਸਰੀ ਹੈ, ਡਾਕਟਰ ਸਾਹਿਬ ਅੱਜ ਆਏ ਹੋਏ ਨੇ ਵਿਜਿਟ ਕਰਨ, ਉਹਨਾਂ ਨੇ ਦੇਖਣਾ ਵੀ ਇੱਥੇ ਕਿਵੇਂ ਕੰਮ ਕਾਰ ਚੱਲਦਾ ਅਤੇ ਤਾਂ ਕਿ ਅਸੀਂ ਉੱਥੇ ਇਸ ਚੀਜ਼ ਨੂੰ ਜਿਹੜੀ ਸੇਵਾ ਚੱਲ ਰਹੀ ਉਹਨੂੰ ਇੰਪਰੂਵ ਕਰ ਲਈਏ। ਇਸ ਤੋਂ ਇਲਾਵਾ ਜਿਹੜਾ 15 ਫਰਵਰੀ ਦਾ ਫੰਕਸ਼ਨ ਹੈ ਉਹ ਹੈ ਸਕਾਲਰਸ਼ਿਪਸ ਦਾ। ਇੱਕ ਉੱਥੋਂ ਦੇ ਚੰਗਾ ਇਲਾਕਾ ਤੁਹਾਨੂੰ ਪਤਾ ਵੀ ਇਕਨੋਮਿਕਲੀ ਥੋੜ੍ਹਾ ਪਛੜਿਆ ਹੋਇਆ ਇਲਾਕਾ ਹੈ, ਉੱਥੋਂ ਦੇ ਬੱਚਿਆਂ ਨੂੰ ਮਤਲਬ ਜਿਹੜੇ ਪਿੰਡਾਂ ਦੇ ਬੱਚੇ ਨੇ ਉਹਨਾਂ ਨੂੰ ਮੋਟੀਵੇਟ ਕਰਨ ਲਈ, ਇਨਕਰੇਜ ਕਰਨ ਲਈ ਉਹਦੇ 'ਚ ਫਿਰ ਅਸੀਂ 25 ਸਕਾਲਰਸ਼ਿਪ ਤੋਂ ਸ਼ੁਰੂ ਕੀਤਾ ਸੀ, ਫਿਰ 50 ਹੋ ਗਏ। ਸੋ ਇਸ ਵਾਰੀ 100 ਬੱਚਿਆਂ ਨੂੰ, ਲਗਭਗ 650 ਬੱਚਾ ਅਪੀਅਰ ਹੋਇਆ ਸੀ ਉਹਦੇ 'ਚ। ਸੋ 100 ਬੱਚਿਆਂ ਨੂੰ ਸਿਲੈਕਟ ਕਰਕੇ ਫਿਰ ਉਹਨਾਂ ਨੂੰ ਮਤਲਬ ਚੜ੍ਹਦੀ ਕਲਾ ਵਿਦਿਆਰਥੀ ਭਲਾਈ ਯੋਜਨਾ ਉਹਦੇ ਅੰਡਰ ਸਕਾਲਰਸ਼ਿਪ ਦਿੱਤਾ ਜਾਣਾ। ਸੋ ਇਸ ਤਰ੍ਹਾਂ ਦੀਆਂ ਸੇਵਾਵਾਂ ਮਤਲਬ ਇੱਥੇ ਚੱਲਦੀਆਂ ਨੇ। ਇੱਕ ਫਿਰ ਹੈਗਾ ਉੱਥੇ ਕੁਛ ਕਿ ਭਾਈ ਸਾਹਿਬ ਪਰਿਵਾਰ ਨੇ ਜਿਹੜੇ ਕਾਫੀ ਵੀ ਨਹੀਂ ਸਮਰੱਥਾ ਹੈਗੀ, ਪਰਿਵਾਰ 'ਚ ਬਿਮਾਰ ਨੇ ਜੀ ਜਾਂ ਬਜ਼ੁਰਗ ਨੇ, ਕੋਈ ਅਰਨਿੰਗ ਹੈਂਡ ਹੈ ਨਹੀਂ, ਕੋਈ ਬੱਚੇ ਨਾਨੀ ਦਾਦੀ ਨੇ ਸਾਂਭੇ ਹੋਏ ਨੇ, ਉਸ ਤਰ੍ਹਾਂ ਦੇ 50 ਕੁ ਪਰਿਵਾਰ ਨੇ, ਉਹਨਾਂ ਨੂੰ ਫਿਰ ਮੰਥਲੀ ਜਿਹੜੀ ਹੈ ਰਾਸ਼ਨ ਦੀ ਸੇਵਾ ਵੀ ਕੀਤੀ ਜਾਂਦੀ ਹੈ।
ਠੀਕ ਹੈ।
ਸੋ ਚੁਣੌਤੀਆਂ ਹੈਗੀਆਂ, ਭਾਈ ਸਾਹਿਬ ਕਹਿੰਦੇ ਹੁੰਦੇ ਜਿੰਨੇ ਵੱਡੇ ਸੰਘਰਸ਼ ਉਨੇ ਹੀ ਵੱਡੇ, ਸੋ ਇਹਨਾਂ ਦੇ ਮੁਕਾਬਲੇ ਤਾਂ ਕੁਛ ਨਹੀਂ।
ਸ਼ਾਨਦਾਰ ਰਿਜ਼ਲਟ ਕਹਿੰਦੇ ਹੁੰਦੇ ਆ ਨਾ ਵੀ ਜਿੰਨਾ ਕੁ ਵੱਡਾ ਤੁਹਾਡਾ ਡ੍ਰੀਮ ਹੋਊਗਾ ਨਾ, ਵੀ ਚੁਣੌਤੀਆਂ ਵੀ ਉਨੀਆਂ ਕੁ ਵੱਡੀਆਂ ਹੋਣਗੀਆਂ ਤੇ ਉਹ ਬਹੁਤ ਵੱਡੀ ਇੱਕ ਅਪਰਚੂਨਿਟੀ ਹੁੰਦੀ ਹੈ। ਅਕਸਰ ਹੀ ਡਾਕਟਰ ਸਾਹਿਬ ਨਾਲ ਜੋ ਗੱਲ ਹੁੰਦੀ ਹੈ ਨਾ, ਇਹ ਬੜਾ ਇੰਜੋਏ ਕਰਦੇ, ਕਿਉਂਕਿ ਜਿਹੜੀ ਜਦੋਂ ਸੋਚ ਭਾਵਨਾਵਾਂ ਮਿਲਦੀਆਂ ਹੁੰਦੀਆਂ ਨਾ, ਤੇ ਫਿਰ ਉਹ ਸ਼ਕਤੀਆਂ ਵੀ ਜਿਹੜੀਆਂ ਨਾ, ਜਿਹੜੀ ਪਰਮਾਤਮਾ ਨੇ ਦਿੱਤੀਆਂ ਹੁੰਦੀਆਂ, ਉਹ ਇਕੱਠੀਆਂ ਹੋ ਜਾਂਦੀਆਂ। ਤੇ ਵੀ ਜੇਕਰ ਚੁਣੌਤੀ ਵੱਡੀ ਹੈਗੀ ਹੈ ਤੇ ਫਿਰ ਇਹਦੇ ਰਿਜ਼ਲਟ ਵੀ ਬੜੇ ਸ਼ਾਨਦਾਰ ਨਿਕਲਦੇ। ਔਰ ਜਿਹੜੇ ਕਿ ਚੁਣੌਤੀਆਂ ਜਿੱਥੇ ਹੋਣ ਹੀ ਨਾ, ਉਹ ਕੰਮ ਪਹਿਲੀ ਗੱਲ ਤਾਂ ਹੁੰਦੇ ਬਿਲਕੁਲ ਨਾ ਕਰਨ ਯੋਗ ਹੀ ਹੁੰਦੇ ਆ ਤੇ ਉਹਦੇ ਰਿਜ਼ਲਟ ਵੀ ਕੋਈ ਨਹੀਂ ਹੁੰਦੇ। ਜਿੰਨੇ ਵੱਡੇ ਸੰਘਰਸ਼ ਹੋਣਗੇ, ਉਨੇ ਉਹਦੇ ਸ਼ਾਨਦਾਰ ਰਿਜ਼ਲਟ ਹੋਣਗੇ। ਇਹ ਅਕਸਰ ਹੀ ਮਤਲਬ ਜਦੋਂ ਵੀ ਮਿਲਦੇ ਹੁੰਦੇ ਅਸੀਂ ਵੀ ਗੱਲਾਂ ਕਰਦੇ ਹੁੰਦੇ ਤੇ ਬੜਾ ਚੰਗਾ ਲੱਗਦਾ, ਬੜੇ ਇਹਨਾਂ ਦੇ ਐਕਸਪੀਰੀਅੰਸ ਹੈਗੇ ਆ ਤੇ ਇਸ ਕਰਕੇ ਇਹਨਾਂ ਦੀਆਂ ਭਾਵਨਾਵਾਂ ਹਮੇਸ਼ਾ ਹੀ, ਜਿਵੇਂ ਆਪਾਂ ਗੱਲ ਕਰਦੇ ਹੁੰਦੇ ਨਾ ਜੀ, ਮੁਹੱਬਤ, ਮੁਹੱਬਤ ਸੱਚ ਦਿਲੋਂ ਮੁਹੱਬਤ ਹੁੰਦੀ ਹੈ ਤੇ ਉਹ ਸਿਰਜਣਹਾਰ ਦੇ ਨਾਲ ਹੈ ਨਾ, ਭਾਵੇਂ ਉਹ ਪਕੜ 'ਚ ਤੇ ਨਹੀਂ ਸਾਰਾ ਕੁਝ ਸਮਾਉਂਦਾ ਸਾਡੀ ਸੁਰਤ ਵਿੱਚ, ਪਰ ਸੁਰਤ ਮਾੜੀ ਜਿਹੀ ਜੇਕਰ ਉਹਦੇ ਨਾਲ ਟੱਚ ਕਰ ਜਾਵੇ ਤੇ ਫਿਰ ਉਹਦੀ ਬਣਾਈ ਹੋਈ ਕਾਇਨਾਤ ਦੇ ਵਿੱਚ ਇੱਦਾਂ ਲੱਗਦਾ ਵੀ ਜਿਵੇਂ ਜਿਵੇਂ ਗੱਲ ਆ ਰਹੀ ਸੀ ਕਰੈਕਟਰ ਦੀ, ਚੋਰੀਆਂ ਦੀ, ਹੈ ਨਾ, ਸ਼ਖਸੀਅਤ ਕਿਵੇਂ ਘੜੀ ਜਾ ਸਕਦੀ ਹੈ, ਸ਼ਖਸ ਨੂੰ ਇੱਕ ਉਹਦੀ ਸ਼ਖਸੀਅਤ ਦੇ ਰੂਪ ਦੇ ਵਿੱਚ ਕਿਵੇਂ ਬਣਾਇਆ ਜਾ ਸਕਦਾ, ਵੀ ਉਹਨੂੰ ਇਨਵਾਇਰਮੈਂਟ ਦੇ ਕੇ, ਕਿਉਂਕਿ ਸੰਗਤ ਮਾਂ ਦੇ ਪੇਟ ਤੋਂ ਲੈ ਕੇ ਨਾ ਅਖੀਰਲੇ ਦਮ ਤੱਕ ਬੰਦੇ ਨੂੰ ਪ੍ਰਭਾਵਿਤ ਕਰਦੀ ਰਹਿੰਦੀ ਹੈ। ਜੇ ਸੰਸਕਾਰ ਅੱਛੇ ਹੋਣਗੇ ਫਿਰ ਸਿੱਖਿਆ ਵੀ ਚੰਗੇ ਕੰਮਾਂ ਲਈ ਵਰਤੀ ਜਾਊਗੀ।
ਬਿਲਕੁਲ।
ਜੇ ਸੰਸਕਾਰ ਚੰਗੇ ਨਾ ਹੋਏ ਨਾ, ਭਾਵੇਂ IAS ਬਣ ਜੇ, ਭਾਵੇਂ IPS, ਜਿਹੜੀਆਂ ਮਰਜ਼ੀ ਡਿਗਰੀਆਂ ਕਰੀ ਜਾਓ, ਸੁਸਾਈਡ ਕਰਕੇ ਤੁਹਾਨੂੰ ਨਾ ਸੰਸਾਰ ਨੂੰ ਅਲਵਿਦਾ ਕਹਿਣ ਵਾਲੇ ਬਹੁਤ ਬੰਦੇ ਮਿਲ ਜਾਣਗੇ। ਇੱਥੋਂ ਤੱਕ ਕਿ ਬਹੁਤ ਜਿਹੜੇ ਕਿ ਮਨੋਵਿਗਿਆਨਿਕ, ਸਾਈਕੋਲੋਜਿਸਟ, ਸਾਈਕੈਟਰਿਸਟ, ਜੇ ਰਿਸਰਚ ਦੇਖੋਗੇ ਤੁਸੀਂ, ਉਹ ਵੀ ਡਿਸਟਰਬ ਤੁਹਾਨੂੰ ਬਹੁਤ ਮਿਲ ਜਾਣਗੇ। ਕਾਰਨ ਕੀ ਹੈ ਵੀ ਸਟਰੋਂਗ ਸੰਸਕਾਰ, ਇਨਵਾਇਰਮੈਂਟ ਅੱਛਾ ਦੇ ਕੇ ਸਮਾਜ ਨੂੰ, ਜਿਹੜਾ ਅਸੀਂ ਕਹਿੰਦੇ ਵੀ ਬੱਚੇ ਦੀ ਮੈਂਟਲ ਹੈਲਥ ਸਟਰੋਂਗ ਹੋਵੇ, ਵੀ ਅਣਸੁਖਾਵੇਂ ਹਾਲਾਤਾਂ ਦੇ ਵਿੱਚ ਆਪਣਾ ਬੈਲੈਂਸ ਨਾ ਖਰਾਬ ਕਰ ਸਕੇ ਤੇ ਉਹ ਆਪਣੇ ਡ੍ਰੀਮ ਵੱਲ ਅੱਗੇ ਵੱਧਦਾ ਰਹੇ ਜੋ ਉਹ ਕਰਨਾ ਚਾਹੁੰਦਾ ਹੈਗਾ। ਉਹਨੂੰ ਕੋਈ ਡਿਸਟਰੈਕਸ਼ਨ ਜਿਹੜੀ ਹੈਗੀ ਹੈ, ਮੂਡ ਆਫ ਕਰਨ ਵਾਲਾ, ਪਰੇਸ਼ਾਨ ਕਰਨ ਵਾਲਾ, ਮਾੜੀ ਮਾੜੀ ਗੱਲ ਤੇ ਡੀਲਿੰਗ ਨੇ ਪਰੇਸ਼ਾਨ ਕਰਤਾ, ਮਾੜੀ ਮਾੜੀ ਜਿਹੇ ਡਾਇਲੋਗ ਨੇ ਕਿਸੇ ਨੇ ਪਰੇਸ਼ਾਨ ਕਰਤਾ, ਵੀ ਬੱਚੇ ਨੂੰ ਇਸ ਤਰ੍ਹਾਂ ਦਾ ਇਨਵਾਇਰਮੈਂਟ ਦਿੱਤਾ ਜਾਵੇ ਤਾਂ ਕਿ ਉਹ ਮੈਂਟਲੀ ਸਟਰੋਂਗ ਬਣ ਸਕੇ। ਫਿਰ ਉਹ ਆਪਣੇ ਜੀਵਨ ਦੇ ਵਿੱਚ ਨਹੀਂ, ਪਰਿਵਾਰ ਦੇ ਪ੍ਰਤੀ ਜ਼ਿੰਮੇਵਾਰੀਆਂ ਨਹੀਂ, ਉਹ ਸਮਾਜ ਦੇ ਪ੍ਰਤੀ ਵੀ ਫਿਰ ਜ਼ਿੰਮੇਵਾਰੀਆਂ ਨਿਭਾਉਣ ਦੇ ਕੈਪੇਬਲ ਬਣ ਜਾਏਗਾ। ਲੋੜ ਹੈ ਉਹਨੂੰ ਸਿੱਖਿਆ ਦੇ ਨਾਲ ਸੰਸਕਾਰ ਦੇਣ ਦੀ, ਅਦਰਵਾਈਜ਼ ਉਹ ਸਿੱਖਿਆ ਇੰਨੀ ਅਧੂਰੀ ਹੈ ਜਿਹਦੇ ਪ੍ਰਤੀ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਦੇ ਪ੍ਰਤੀ ਬਹੁਤ ਸਾਰਾ ਕੁਝ ਗੁਰਬਾਣੀ ਦੇ ਵਿੱਚ ਕਹਿਣਾ ਪਿਆ ਉਹਨਾਂ ਨੂੰ ਕਿ ਪੜ੍ਹਿਆ ਮੂਰਖ ਆਖੀਐ ਜਿਤ ਲਬ ਲੋਭ ਹੰਕਾਰਾ। ਵੀ ਉਹ ਐਸਾ ਇੱਕ ਮੂਰਖ ਹੀ ਹੈ ਹੰਕਾਰ ਦੇ ਵਿੱਚ ਜਿਹੜਾ ਹੁੰਦਾ ਬੇਚੈਨ, ਪਰੇਸ਼ਾਨ, ਮਾਨਸਿਕ ਤਣਾਅ, ਪੈਸਾ, ਪਦਾਰਥ ਅਤੇ ਪਦਵੀਆਂ ਦੇ ਨਾਲ ਅਸੀਂ ਪ੍ਰਭਤਾ ਦੇ ਨਾਲ ਕਹਿ ਦਈਏ ਨਾ ਵੀ ਉਹਨੂੰ ਪੀਸ ਮਿਲ ਜੂਗੀ, ਪੀਸ ਉਹਦੀ ਮੁਥਾਜ ਨਹੀਂ ਹੈਗੀ। ਇਹ ਅਕਸਰ ਹੀ ਗੱਲਾਂ ਕਰਦੇ ਹੁੰਦੇ ਵੀ ਸਮਾਜ ਨੂੰ ਕਿੱਦਾਂ ਸਟਰੋਂਗ ਬਣਾਇਆ ਜਾ ਸਕਦਾ, ਯੂਥ ਨੂੰ, ਕਿਉਂਕਿ ਸਟ੍ਰੈਸ ਰੇਟ ਵੱਧ ਰਿਹਾ, ਡਿਪਰੈਸ਼ਨ ਵੱਧ ਰਹੀ ਹੈ, ਮੈਂਟਲ ਇਲਨੈਸ ਵੱਧ ਰਹੀ ਹੈ। ਇਹੀ ਕਾਰਨ ਅੱਗੇ ਅੱਗੇ ਇੰਟੈਲੈਕਚੁਅਲ ਡਿਸੇਬਿਲਿਟੀ ਨੂੰ ਹੋਰ ਵਧਾ ਰਹੇ ਹੈ। ਇਸੇ ਕਰਕੇ ਸਾਡੇ ਬਜ਼ੁਰਗ ਵੀ ਕੁਛ ਰੋਲਣ ਲੱਗ ਗਏ। ਇਸੇ ਕਰਕੇ ਮਤਲਬ ਕਈ ਵਾਰ ਡਿਪਰੈਸ਼ਨ 'ਚ ਗਏ, ਇਕੱਲਾ ਪਿਤਾ ਹੈ, ਮਾਤਾ ਹੈ ਜਾਂ ਮਾਂ ਬਾਪ ਹੈ, ਤੇ ਉਹਨਾਂ ਦੇ ਬੱਚੇ, ਉਹਨਾਂ ਦੀ ਮੈਂਟਲ ਹੈਲਥ ਠੀਕ ਨਾ ਹੋਣ ਕਰਕੇ ਬੱਚੇ ਰੋਲਣ ਲੱਗ ਗਏ। ਉਹ ਸੰਸਾਰ ਨੂੰ ਅਲਵਿਦਾ ਕਹਿ ਕੇ ਬੱਚੇ ਇੰਟੈਲੈਕਚੁਅਲੀ ਥੋੜ੍ਹੀ ਪ੍ਰੋਬਲਮ ਤੋਂ ਪੀੜਤ ਹੈਗੇ ਆ, ਡਿਪਰੈਸ਼ਨ ਤੋਂ ਪੀੜਤ ਹੈਗੇ ਆ, ਉਹ ਰੋਲਣ ਲੱਗ ਗਏ। ਵੀ ਇਹ ਵੱਡੀ ਗਿਣਤੀ ਇੱਕ ਪਾਸੇ ਤਾਂ ਉਹਨੂੰ ਸੰਭਾਲਣ ਦੀ ਲੋੜ ਹੈ, ਜੇ ਨਾਲ ਦੀ ਨਾਲ ਬੱਚਿਆਂ ਨੂੰ ਐਜੂਕੇਟ ਕਰੀਏ ਵੀ ਇਹ ਚੀਜ਼ਾਂ ਘਟ ਸਕਦੀਆਂ ਹੈਗੀਆਂ। ਤੇ ਮੈਂ ਤੁਹਾਡੇ ਥਰੂ ਸਮੁੱਚੇ ਸਮਾਜ ਨੂੰ ਵੀ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਜੋ ਸਾਡੇ ਅੱਜ ਹਾਲਾਤ ਬਣੇ ਹੋਏ ਹੈ, ਵੀ ਇਹਦੇ ਪ੍ਰਤੀ ਸਾਡੀ ਸਾਰਿਆਂ ਦੀ ਨਾ ਇਹ ਗੱਲ ਸੇਵਾ ਦੀ ਨਹੀਂ, ਗੱਲ ਜ਼ਿੰਮੇਵਾਰੀ ਦੀ ਬਣਦੀ ਹੈ। ਤੇ ਗੁਰੂ ਦੀਆਂ ਜੀਵਨੀਆਂ ਦੇ ਵਿੱਚੋਂ ਸਿੱਖ ਕੇ ਦੇਖੀਏ, ਜਿਨ੍ਹਾਂ ਨੂੰ ਬੜਾ ਕੋਸ਼ਿਸ਼ ਕੀਤੀ ਚਾਂਦਨੀ ਚੌਂਕ 'ਚ ਟੌਰਚਰ ਕਰਨ ਦੀ, ਉਹ ਟਾਰਚ ਬਣ ਗਏ। ਇਹਦਾ ਮਤਲਬ ਉਹਨਾਂ ਦੇ ਕੋਲ ਕਿੱਡੀ ਵੱਡੀ ਸ਼ਕਤੀ ਸੀ ਕਿ ਉਹਨਾਂ ਨੂੰ ਕੋਈ ਡਿਸਟਰਬ ਨਹੀਂ ਕਰ ਸਕਿਆ।
ਬਿਲਕੁਲ।
ਤੇ ਉਹਨਾਂ ਦੇ ਬਖਸ਼ੇ ਹੋਏ ਸਿਧਾਂਤ ਜਿਹੜੇ ਹਨ, ਜੇਕਰ ਅਸੀਂ ਫੋਲੋ ਕਰ ਲਈਏ ਤਾਂ ਸਾਡੇ ਅੰਦਰ ਵੀ ਉਹ ਜਿਹੜੀ ਸੰਭਾਵਨਾ ਹੈ ਨਾ, ਜਿਹੜੀ ਸਾਡੇ ਅੰਦਰ ਪ੍ਰੋਵੀਜ਼ਨ ਹੈਗੀ ਹੈ, ਪਰ ਉਹ ਕਿੱਥੇ ਰੁਕੀ ਹੋਈ ਹੈ?
ਹੂੰ
ਕਹਿੰਦੇ ਨਿਵਣ ਸੋ ਅੱਖਰ, ਕਹਿੰਦੇ ਨਿਮਰਤਾ ਰੱਖ, ਖੀਵਾ ਕਰਨ ਦਾ ਗੁਣ, ਮਾਫ ਕਰਨਾ। ਸ਼ਕਤੀਸ਼ਾਲੀ ਲੋਕ ਕੀ ਕਰਦੇ ਹੁੰਦੇ? ਉਹ ਮਾਫ ਕਰਨ ਵੀ ਜਾਣਦੇ ਹੈਗੇ। ਭਾਈ ਕਿ ਨਹੀਂ ਜੀ, ਪਾਣੀ ਪਿਲਾਉਣ, ਪਾਣੀ ਪਿਲਾਉਂਦੇ ਸੀ ਇਹਨਾਂ ਨੂੰ ਜਿਹੜੇ ਮਾਰਨ ਵਾਸਤੇ ਆਉਂਦੇ ਸੀ। ਗੁਰੂ ਗੋਬਿੰਦ ਸਿੰਘ ਕਹਿੰਦੇ ਇਹਨਾਂ ਦੇ ਡਰੈਸਿੰਗ ਵੀ ਕਰਨੀ ਆਪਾਂ ਨੇ। ਤੇ ਅੱਜ ਮਾੜਾ ਜਿਹਾ ਕੋਈ ਗਾਲ ਕੱਢ ਦੇਵੇ ਬੰਦਾ, ਕਹਿੰਦਾ ਮੈਂ ਇਹਨੂੰ ਨਹੀਂ ਯਾਰ ਬਖਸ਼ ਨਹੀਂ ਸਕਦਾ।
ਬਿਲਕੁਲ। ਹੂੰ
ਤੇ ਗੁਰੂ ਗੋਬਿੰਦ ਸਿੰਘ ਨੂੰ ਜਿਹੜੇ ਮਾਰਨ ਵਾਸਤੇ ਜਾਂ ਫੜਨ ਵਾਸਤੇ ਕਹਿੰਦੇ ਵੀ ਜਿਉਂਦਿਆਂ ਨੂੰ ਫੜ ਲਓ ਜਾਂ ਮਾਰ ਦਿਓ। ਤੇ ਮਹਾਰਾਜ ਕਹਿੰਦੇ ਜਦੋਂ ਰੋਕਦੇ ਆ ਨਾ, ਜੇ ਇਹਨਾਂ ਸੱਟ ਵੱਜਦੀ ਹੈ ਤਾਂ ਆਪਾਂ ਨੇ ਡਰੈਸਿੰਗ ਵੀ ਕਰਨੀ ਹੈ।
ਹੂੰ
ਤੇ ਮਤਲਬ ਸ਼ਕਤੀਸ਼ਾਲੀ ਲੋਕ ਜਿਹੜੇ ਹੁੰਦੇ ਆ, ਉਹ ਮਾਫ ਕਰਨਾ ਜਾਣਦੇ ਆ। ਵੀ ਪੜ੍ਹੇ ਲਿਖੇ ਬ੍ਰਿਲੀਅੰਟ ਅੱਛੇ ਸੰਸਕਾਰਾਂ ਵਾਲੇ ਲੋਕ ਇਗਨੋਰ ਕਰਨਾ ਵੀ ਜਾਣਦੇ ਆ ਵੀ ਨਹੀਂ ਇਹਨੂੰ ਪਤਾ ਹੀ ਨਹੀਂ ਮੇਰੇ ਬਾਰੇ, ਤਾਂ ਮੇਰੇ ਤੇ ਉਂਗਲੀਆਂ ਚੱਕ ਰਿਹਾ। ਤੇ ਉਂਗਲੀਆਂ ਉਹਨਾਂ ਤੇ ਚੱਕੀਆਂ ਜਾਂਦੀਆਂ ਹੁੰਦੀਆਂ ਜਿਹੜੇ ਉੱਪਰ ਉੱਠਦੇ ਹੁੰਦੇ, ਜਿਹੜੇ ਵਿਚਾਰੇ ਪਹਿਲਾਂ ਹੀ ਨੀਵੇਂ ਰਹਿ ਗਏ, ਉਹਨਾਂ ਤੇ ਉਂਗਲੀਆਂ ਨਹੀਂ ਚੱਕੀਆਂ ਜਾਂਦੀਆਂ। ਤੇ ਇਸ ਕਰਕੇ ਉਹਨਾਂ ਨੂੰ ਵੀ ਨਾਲ ਲੈ ਕੇ ਚੱਲਣ ਦੀ ਵੀ ਇਹੋ ਜਿਹੇ ਸੰਸਕਾਰ ਜੇ ਬੱਚਿਆਂ 'ਚ ਅਸੀਂ ਭਰ ਦਈਏ, ਮੈਨੂੰ ਲੱਗਦਾ ਬੱਚੇ ਡਿਸਟਰਬ ਹੋਣ ਤੋਂ ਬਚ ਜਾਣਗੇ ਤੇ ਮਤਲਬ ਮੈਂਟਲ ਹੈਲਥ ਥੋੜ੍ਹੀ ਸਟਰੋਂਗ ਬਣ ਜੂਗੀ ਤੇ ਫਿਰ ਮੈਂਟਲ ਇਲਨੈਸ ਰੇਟ ਘੱਟ ਜਾਊਗਾ ਤੇ ਬਜ਼ੁਰਗਾਂ ਨੂੰ ਵੀ ਸੰਭਾਲਣਗੇ ਉਹ, ਆਪਣੇ ਇਲਾਕੇ ਦੇ ਵਿੱਚ ਵੀ ਉਹਨਾਂ ਦਾ ਐਟੀਟਿਊਡ ਉਦਾਂ ਦਾ ਬਣਨਾ ਸ਼ੁਰੂ ਹੋ ਜਾਊਗਾ।
ਹੂੰ
ਗੱਲ ਤਾਂ ਐਟੀਟਿਊਡ ਹੀ ਹੈ ਨਾ, ਐਟੀਟਿਊਡ ਇੱਕ ਨਿਊਟਰਲ ਸ਼ਕਤੀ ਹੈ, ਜਿਵੇਂ ਕਿ ਅੱਗ ਨਿਊਟਰਲ ਸ਼ਕਤੀ ਹੈ, ਭਾਵੇਂ ਸੈਟਲਾਈਟ ਨੂੰ ਸਪੇਸ ਵਿੱਚ ਭੇਜ ਲਓ ਉਹਦੇ ਨਾਲ, ਭਾਵੇਂ ਉਹਦੇ ਨਾਲ ਕੁਛ ਸਟਰਲਾਈਜ਼ ਕਰ ਲਓ, ਭਾਵੇਂ ਉਹਦੇ ਨਾਲ ਖਾਣਾ ਬਣਾ ਕੇ ਕਿਸੇ ਨੂੰ ਛਕਾ ਦਿਓ ਲੋੜਵੰਦਾਂ ਨੂੰ, ਤੇ ਭਾਵੇਂ ਕਿਸੇ ਦਾ ਘਰ ਸਾੜ ਦਿਓ, ਉਹ ਤਾਂ ਇੱਕ ਨਿਊਟਰਲ ਸ਼ਕਤੀ ਹੈ ਜਿਹਨੇ ਐਟੀਟਿਊਡ ਦੇ ਅਕੋਰਡਿੰਗ ਕੰਮ ਕਰਨਾ, ਸਾਡੇ ਦ੍ਰਿਸ਼ਟੀਕੋਣ ਦੇ।
ਹੂੰ
ਵੀ ਬੱਚਿਆਂ ਦਾ ਦ੍ਰਿਸ਼ਟੀਕੋਣ ਹੀ ਐਸਾ ਬਣਾ ਦਈਏ ਕਿ ਸਮਾਜ ਦੇ ਵਿੱਚ ਜਿਵੇਂ ਕੰਡਿਆਂ ਦੇ ਵਿੱਚ ਨਾ ਫੁੱਲ ਮਹਿਕ ਫੈਲਾਉਂਦੇ ਆ, ਵੀ ਇਸ ਤਰੀਕੇ ਨਾਲ ਮਤਲਬ ਬੱਚੇ ਜਿਹੜੇ ਹੈ ਨਾ ਉਹ ਭਾਵੇਂ ਜਿੰਨੇ ਮਰਜ਼ੀ ਕੰਡੇ ਸਮਾਜ 'ਚ ਹੋਣ, ਪਰ ਉਹ ਮਹਿਕ ਫੈਲਾਉਂਦੇ ਰਹਿਣ, ਫੁੱਲਾਂ ਦੀ ਤਰ੍ਹਾਂ ਖਿੜੇ ਰਹਿਣ। ਵੀ ਇੱਦਾਂ ਦੇ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਜਿੱਥੇ ਉੱਥੇ ਗਰੁੱਪ ਇਹਨਾਂ ਨੇ ਸ਼ੁਰੂ ਕੀਤਾ Care One Care All, ਅਤੇ ਉਹ ਫਿਰ ਉੱਥੇ ਦੀਆਂ ਲੋੜਾਂ ਐਮਰਜੈਂਸੀ ਅਤੇ ਇੱਥੇ ਦੀਆਂ ਸਾਡਾ ਮੈਡੀਕਲ, ਉਹਦੇ ਵਿੱਚ ਇਹਨਾਂ ਦੀਆਂ ਸੇਵਾਵਾਂ।
ਹੂੰ
ਇੱਕ ਵਾਰ ਮੈਂ ਕਿਹਾ ਵੀ ਡੈਂਟਲ ਮਸ਼ੀਨ ਸਾਨੂੰ ਇਮੀਡੀਏਟਲੀ ਡਾਕਟਰ ਸਾਹਿਬ ਚਾਹੀਦੀ ਹੈ ਵੀ ਆਪਾਂ, ਉਹ ਕਹਿੰਦੇ ਕੋਈ ਗੱਲ ਨਹੀਂ। ਫਿਰ ਉਹ ਉੱਥੇ ਡੈਂਟਲ ਮਸ਼ੀਨ, 4 ਮਸ਼ੀਨਾਂ ਲੱਗੀਆਂ, ਇੱਕ ਮਸ਼ੀਨ ਦੀ ਘਾਟ ਪੈ ਰਹੀ ਸੀ, ਇਹਨਾਂ ਨੇ ਡੈਂਟਲ ਮਸ਼ੀਨ ਉਸੇ ਵੇਲੇ ਇੱਥੇ ਸਪੋਂਸਰ ਕਰ ਦਿੱਤੀ। ਇੱਦਾਂ ਹੀ ਐਂਬੂਲੈਂਸ 'ਚ ਮੁਸ਼ਕਲ ਆ ਰਹੀ ਸੀ।
ਹੂੰ
ਉਹ ਮੇਰਾ ਕਹਿਣ ਦਾ ਮਤਲਬ ਦਰਦ ਜਿਹੜਾ ਹੁੰਦਾ ਨਾ ਮਤਲਬ ਦਿਲੋਂ ਵੀ ਯਾਰ ਕੁਛ ਹੋਣਾ ਚਾਹੀਦਾ ਸਰ, ਮਤਲਬ ਜੀਵਨ ਦਾ ਮੀਨਿੰਗ ਤਾਂ ਤਾਂ ਹੀ ਬਣਦਾ ਕੁਛ, ਨਹੀਂ ਤਾਂ ਛੋਟੀ ਜਿਹੀ ਕੀੜੀ ਵੀ ਪੇਟ ਭਰ ਕੇ ਸੌਂ ਜਾਂਦੀ ਹੈ, ਉਹ ਜਾਨਵਰ ਵੀ ਬੱਚੇ ਪੈਦਾ ਕਰ ਲੈਂਦੇ ਆ, ਪਾਲ ਲੈਂਦੇ ਆ ਅਤੇ ਸਾਰਾ ਕੁਛ ਕਰ ਲੈਂਦੇ ਆ।
ਜੀ। ਬਿਲਕੁਲ।
ਵੀ ਕਿਸੇ ਦੇ ਕੰਮ ਆ ਜਾਣਾ, ਗੁਰੂਆਂ ਨੇ ਮਤਲਬ ਇੰਨਾ ਕੁਛ ਕੀਤਾ, ਸਰਬੰਸ ਵੀ ਲਾ ਦਿੱਤੇ, ਅਤੇ ਜੇ ਉਹਨਾਂ ਤੋਂ ਸਿੱਖਿਆ ਲੈਣੀ, ਉਹਨਾਂ ਨੂੰ ਗੁਰੂ ਕਹਿਣਾ, ਅਤੇ ਫਿਰ ਤਾਂ ਉਹਨਾਂ ਤੋਂ ਸੇਧ ਲੈਣੀ ਓ ਪੈਣੀ ਹੈ ਨਾ।
ਬਿਲਕੁਲ।
ਅਤੇ ਇਸ ਕਰਕੇ ਮੈਨੂੰ ਬੜਾ ਅੱਛਾ ਲੱਗਿਆ ਅੱਜ ਇਹਨਾਂ ਨੇ ਵੀ ਹਰ ਇੱਕ ਇਨਸਾਨ ਹਰ ਤਰ੍ਹਾਂ ਦੇ ਖੁਸ਼ੀਆਂ ਦੇ ਜਿਹੜੇ ਦਿਹਾੜੇ ਆਪਣੇ ਘਰ 'ਚ ਮਨਾਉਂਦਾ, ਠੀਕ ਹੈ, ਮਨਾਉਣੇ ਚਾਹੀਦੇ ਹੈ, ਰਿਸ਼ਤੇਦਾਰਾਂ ਦੋਸਤ ਮਿੱਤਰਾਂ 'ਚ ਮਨਾਉਂਦਾ, ਮਨਾਉਣੇ ਚਾਹੀਦੇ ਹੈ, ਪਰ ਸਮਾਜ ਦੇ ਉਹ ਲੋੜਵੰਦ ਭੈਣ ਭਰਾ, ਬੱਚੇ, ਸਤਿਕਾਰਯੋਗ ਬਜ਼ੁਰਗ, ਜਿਹੜੇ ਇੱਕ ਬਹੁਤ ਵੱਡਾ ਖਜ਼ਾਨਾ ਹੁੰਦੇ ਹੈ, ਜਿਨ੍ਹਾਂ ਦੇ ਕੋਲ ਜ਼ਿੰਦਗੀ ਦੇ ਬਹੁਤ ਤਜਰਬੇ ਹੁੰਦੇ ਹੈ, ਐਕਸਪੀਰੀਅੰਸ ਹੁੰਦੇ ਹੈ, ਪਰ ਉਹ ਅੱਜ ਇਗਨੋਰ ਹੁੰਦੇ ਜਾ ਰਹੇ ਹੈਗੇ ਆ। ਉਹਨਾਂ ਕੋਲ ਬੈਠਣਾ ਬੱਚਿਆਂ ਦੇ ਕੋਲ ਟਾਈਮ ਘੱਟ ਹੁੰਦਾ ਹੈ, ਨਹੀਂ ਹੁੰਦਾ, ਜਾਂ ਕਈ ਵਾਰ ਪਸੰਦ ਵੀ ਘੱਟ ਕੀਤਾ ਜਾਂਦਾ ਹੈ। ਤੇ ਉਹਨਾਂ ਦੇ ਕੋਲ ਜਿਹੜਾ ਗਿਆਨ ਹੁੰਦਾ, ਅਸੀਂ ਤਾਂ ਐਕਸਪੀਰੀਅੰਸ ਕਰਦੇ ਹਾਂ ਇਸ ਚੀਜ਼ ਨੂੰ, ਤੇ ਉਹ ਕਿਤੇ ਕਿਤਾਬਾਂ 'ਚੋਂ ਨਹੀਂ ਮਿਲਦਾ।
ਜੀ।
ਵੀ ਇਹ ਚੀਜ਼ਾਂ ਜਿਹੜੀਆਂ ਇਹੋ ਜਿਹੇ ਪਰਿਵਾਰ ਦੇ ਵਿੱਚ ਆ ਕੇ ਉਹਨਾਂ ਲੋੜਵੰਦ ਭੈਣ ਭਰਾਵਾਂ ਬਜ਼ੁਰਗਾਂ ਦੇ ਨਾਲ ਆ ਉਹ ਖੁਸ਼ੀਆਂ ਦੇ ਪਲ ਹੁਣ ਮਨਾਉਣੇ ਤੇ ਪਰਮਾਤਮਾ ਦਾ ਸ਼ੁਕਰਾਨਾ ਅਰਦਾਸ ਜਿਹੜੀ ਕਰਨੀ, ਤੇ ਇਹ ਭਾਈ ਸਾਹਿਬ ਦੇ ਹਿੱਸੇ ਆਈ ਹੈ, ਇਹਨਾਂ ਦੇ ਪਰਿਵਾਰ ਦੇ ਹਿੱਸੇ ਆਈ ਹੈ, ਤੇ ਮੈਨੂੰ ਲੱਗਦਾ ਹੋਰ ਨੂੰ ਵੀ ਬੜੀ ਪ੍ਰੇਰਨਾ ਮਿਲੂਗੀ, ਇਹਦੇ ਵਿੱਚੋਂ ਬੜਾ ਉਤਸ਼ਾਹ ਮਿਲੂਗਾ। ਤੇ ਇਹ ਮੈਂ ਸਮੁੱਚੇ Prabh Asra ਦੀ ਟੀਮ ਵੱਲੋਂ, ਆਪਣੇ ਸਾਰੇ ਮੈਂਬਰਾਂ ਵੱਲੋਂ, ਤੇ ਇਹਨਾਂ ਨੂੰ ਜਿੱਥੇ ਜੀ ਆਇਆਂ ਕਹਿੰਦਾ, ਆਸਟ੍ਰੇਲੀਆ ਤੋਂ ਆਏ ਹੈਗੇ ਆ, ਜੀ ਆਇਆਂ ਕਹਿੰਦਾ, ਧੰਨਵਾਦ ਵੀ ਕਰਦਾ ਤੇ ਪਰਮਾਤਮਾ ਅੱਗੇ ਅਰਦਾਸ ਵੀ ਕਰਦਾ ਵੀ ਇਹਨਾਂ ਨੂੰ ਤੰਦਰੁਸਤੀਆਂ ਤੇ ਹੋਰ ਸ਼ਕਤੀਆਂ ਬਖਸ਼ੇ, ਤੇ ਅਸੀਂ ਪਰਮਾਤਮਾ ਤੋਂ, ਗੁਰੂ ਸਾਹਿਬ ਤੋਂ ਸੋਝੀ ਲੈ ਕੇ ਆਪਣੀਆਂ ਡਿਊਟੀਆਂ ਜਿਹੜੀਆਂ ਕਰ ਸਕੀਏ ਸਮਾਜ ਦੇ ਵਿੱਚ ਤੇ ਸੁਰਖਰੂ ਹੋ ਕੇ ਜਾ ਸਕੀਏ, ਕਿਉਂਕਿ ਸਭ ਦੁਨੀਆ ਆਉਣ ਜਾਣੀ ਆ, ਆਉਣ ਜਾਣ ਦੇ ਲਈ ਬਣੀ ਹੋਈ ਹੈ, ਤੇ ਆਪਣਾ ਫਰਜ਼ ਨਿਭਾ ਸਕੀਏ।
ਜੀ। ਜੀ
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਜ ਦੇ ਇਹਨਾਂ ਮੁੱਦਿਆਂ ਦੇ ਉੱਤੇ ਇੰਨਾ ਟਾਈਮ ਕੱਢ ਕੇ ਜਿਹੜਾ ਜੋ ਇੱਕ ਸਾਡੇ ਐਕਸਪੀਰੀਅੰਸ ਆਪਾਂ ਸਾਰੇ ਸ਼ੇਅਰ ਕਰ ਰਹੇ ਹੈਗੇ ਆ, ਤੇ ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਸ਼ਕਤੀਆਂ ਬਖਸ਼ੇ।
ਜੀ ਜੀ, ਧੰਨਵਾਦ।
ਬਹੁਤ ਬਹੁਤ ਧੰਨਵਾਦ।